ਸਾਥੀਆਂ ਵੱਲੋਂ ਅੱਜ ਜਿਹੜਾ ਹੈ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਹੈ। ਹਜੇ ਵੀ ਸਾਥੀ ਡਟੇ ਹੋਏ ਨੇ। ਇਹ ਵੀ ਅੱਜ ਐਲਾਨ ਕਰਿਆ ਕਿ ਅੱਜ ਕਿਸੇ ਤਰ੍ਹਾਂ ਦੀ ਜਿਹੜੇ ਹੈ ਅੰਨ ਦਾ ਇੱਕ ਦਾਣਾ ਤੱਕ ਨਹੀਂ ਨਿਗਲਿਆ ਜਾਵੇਗਾ। ਸਾਰੇ ਸਾਥੀ ਜਿਹੜੇ ਭੁੱਖ ਹੜਤਾਲ ਤੇ ਰਹਿਣਗੇ।
ਇਹ ਸਰਕਾਰ ਇੰਨੀ ਗੰਦੀ ਹੈ ਨਾ ਕਿ ਸਾਨੂੰ ਕੋਈ ਵੀ ਮੌਕਾ ਨਹੀਂ ਦੇ ਰਹੀ ਹੈਗੀ ਕਿ ਅਸੀਂ ਇਹਨਾਂ ਨੂੰ ਕਿਸੇ ਤਰੀਕੇ ਨਾਲ ਪ੍ਰੇਜ਼ ਕਰੀਏ।
ਪਰ ਸਾਨੂੰ ਇਹਨਾਂ ਨੇ ਕੁਝ ਕਿਸੇ ਜੋਗਾ ਨਹੀਂ ਰੱਖਿਆ। ਅਸੀਂ ਅੱਜ ਰਾਤ ਨੂੰ ਸੜਕਾਂ ਤੇ ਰੋਲ ਰਹੇ ਹਾਂ।
ਅਸੀਂ ਈਟੀਟੀ ਯੂਨੀਅਨ ਦੇ ਸਾਥੀ ਸਾਰੇ ਇੱਥੇ ਰਾਤ ਨੂੰ ਧਰਨੇ ਤੇ ਬੈਠੇ ਹਾਂ, ਸਿਰਫ ਸਰਕਾਰ ਦੀ ਨਾਕਾਮੀਆਂ ਕਰਕੇ। ਕੱਲ ਇਹਨਾਂ ਨੇ ਅਸੀਂ ਲਗਭਗ ਸਾਨੂੰ ਅੱਠ ਦਿਨ ਹੋ ਗਏ ਬੈਠੇ ਨੂੰ ਇੱਥੇ। ਅਸੀਂ ਯਕੀਨ ਕੀਤਾ ਸੀਗਾ ਕਿ ਚਲੋ ਕਰਨਗੇ। ਪਿਛਲੇ ਸਾਲ ਮੈਨੂੰ ਲੱਗਦਾ ਪੰਜ ਸਤੰਬਰ ਤੋਂ ਲੈ ਕੇ ਅਗਲੀ ਪੰਜ ਸਤੰਬਰ ਆ ਗਈ ਕਿ ਅੱਜ ਨਾ ਅੱਜ ਕੁਝ ਕਰਨਗੇ, ਕੱਲ ਕਰਨਗੇ, ਪਰ ਨਹੀਂ। ਕੱਲ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਦੁਪਹਿਰੇ ਸ਼ਾਇਦ ਬਾਰਾਂ ਵਜੇ, ਉਸ ਤੋਂ ਬਾਅਦ ਫਿਰ ਦੋ ਵਜੇ, then ਤਿੰਨ ਵਜੇ, ਪੰਜ ਵਜੇ। ਅਸੀਂ ਕੋਆਪਰੇਟ ਕੀਤਾ ਜਿੰਨਾ ਸਾਡੇ ਤੋਂ ਹੋਇਆ। ਪੰਜ ਵਜੇ ਤੋਂ ਬਾਅਦ ਅਸੀਂ ਸੜਕਾਂ ਤੇ ਆਏ। Then ਇਹਨਾਂ ਨੇ ਫਿਰ ਸਾਨੂੰ ਲਾਰੇ ਲਾਏ ਕਿ ਤੁਸੀਂ ਲੇਟ ਨਾਈਟ ਤੱਕ ਵੇਟ ਕਰੋ, ਬਟ ਫਿਰ ਵੀ ਅਸੀਂ ਬਾਰਾਂ ਵਜੇ ਤੱਕ ਵੇਟ ਕੀਤਾ ਵੀ ਚਲੋ ਕੋਈ ਗੱਲ ਨਹੀਂ। ਅੱਜ ਬਾਰਾਂ ਵਜੇ ਤੋਂ ਬਾਅਦ ਵੀ ਅਸੀਂ ਆਪਣੇ ਸੰਘਰਸ਼ ਨੂੰ ਇੰਨਾ ਤਿੱਖਾ ਕਰਕੇ ਉੱਥੋਂ ਇੱਥੇ ਤੱਕ, ਸਾਡੇ ਸਿੱਖਿਆ ਮੰਤਰੀ ਦੀ ਰਿਹਾਇਸ਼ ਤੱਕ, ਤੁਸੀਂ ਦੇਖ ਸਕਦੇ ਹੋ ਇੱਧਰ ਸਾਰਾ ਕੇਡਰ ਇੱਥੇ ਬੈਠਾ ਹੈਗਾ। ਸਾਡੀਆਂ ਭੈਣਾਂ ਨੇਗੀਆਂ ਤਿੰਨ ਚਾਰ ਜੋ ਕਿ ਬਹੁਤ ਮੰਦੀ ਹਾਲਤ ਦੇ ਵਿੱਚ ਬੇਹੋਸ਼ ਹੋ ਚੁੱਕੀਆਂ ਨੇਗੀਆਂ, ਜੋ ਕਿ ਹਸਪੀਟਲ ਦੇ ਵਿੱਚ ਐਡਮਿਟ ਨੇਗੀਆਂ, ਤੇ ਹਾਲੇ ਵੀ ਇਹਨਾਂ ਦੇ ਹਾਲਾਤ ਬਿਲਕੁਲ ਠੀਕ ਨਹੀਂ ਸੀ। ਰੋਟੀ ਤੱਕ ਨਹੀਂ ਖਾਧੀ ਹੈਗੀ ਸਵੇਰ ਦੀ। ਅਸੀਂ ਐਂ ਹੀ ਬੈਠੇ ਹਾਂ ਕਿ ਹੁਣ ਸਾਡੀ ਪ੍ਰੋਵੀਜ਼ਨਲ ਲਿਸਟ ਆਏਗੀ, ਹੁਣ ਆਏਗੀ। ਬਟ ਇਹ ਸਰਕਾਰ ਇੰਨੀ ਗੰਦੀ ਹੈ ਨਾ ਕਿ ਸਾਨੂੰ ਕੋਈ ਵੀ ਮੌਕਾ ਨਹੀਂ ਦੇ ਰਹੀ ਹੈਗੀ ਕਿ ਅਸੀਂ ਇਹਨਾਂ ਨੂੰ ਕਿਸੇ ਤਰੀਕੇ ਨਾਲ ਪ੍ਰੇਜ਼ ਕਰੀਏ। ਇਸ ਲਈ ਅਸੀਂ ਇਸ ਸੰਘਰਸ਼ ਨੂੰ ਨਾ ਬਹੁਤ ਜ਼ਿਆਦਾ ਹਾਈ ਲੈਵਲ ਤੱਕ ਲੈ ਕੇ ਜਾਣਾ। ਅਗਰ ਸਰਕਾਰ ਸਾਡੀ ਮੰਗਾਂ ਨੂੰ ਨਹੀਂ ਪੂਰਾ ਕਰਦੀ, ਅਸੀਂ ਸਾਰਾ ਕੇਡਰ ਇੱਥੇ ਭੁੱਖ ਹੜਤਾਲ ਦੇ ਵਿੱਚ ਬੈਠੇ ਹਾਂ ਵਿਦ ਯੂਨੀਅਨ। ਅਸੀਂ ਸਾਰੇ, ਅਸੀਂ ਨਾ ਪਾਣੀ ਪੀਣਾ ਹੈਗਾ, ਮੈਂ ਆਪਦੀ ਉਹ ਗੱਲ ਕਰ ਰਹੀ ਹਾਂ, ਸਾਰੇ ਜੇ ਖੜੇ ਹਾਂ, ਨਾ ਪਾਣੀ ਪੀਣਾ ਨਾ ਰੋਟੀ ਖਾਣੀ। ਹੁਣ ਪੂਰਾ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਤੁਹਾਡੇ ਸਾਹਮਣੇ ਖੜੇ ਹਾਂ। ਅਗਰ ਮਾਰਨਾ ਸਾਨੂੰ ਮਾਰ ਦੋ, ਅਸੀਂ ਮਰਨ ਲਈ ਤਿਆਰ ਹਾਂ, ਸਾਨੂੰ ਕੋਈ ਡਰ ਨਹੀਂ ਕਿਸੇ ਚੀਜ਼ ਦਾ ਵੀ। ਤੁਸੀਂ ਦੇਖ ਰਹੇ ਹੋ ਕਿ ਰੇਪ ਹੋ ਰਹੇ ਨੇ ਪੰਜਾਬ ਦੇ ਵਿੱਚ। ਅਸੀਂ ਸਾਡੇ ਘਰਦੇ ਨੇ ਸਾਨੂੰ ਐ ਥੋੜੀ ਕਿਹਾ ਵੀ ਜਾਓ ਤੁਸੀਂ ਸੜਕਾਂ ਤੇ ਬੈਠੋ ਮਰੋ। ਸਾਡੇ ਨਾਲ ਕੁਝ ਵੀ ਹੋ ਸਕਦਾ, ਕੌਣ ਜ਼ਿੰਮੇਵਾਰ ਹੈ ਉਸ ਚੀਜ਼ ਦਾ? ਸਰਕਾਰ। ਅਸੀਂ ਲਗਭਗ ਸੱਤ ਸਾਲਾਂ ਤੋਂ ਹੀ ਵੇਟ ਕਰ ਰਹੇ ਹਾਂ ਇਸ ਚੀਜ਼ ਦਾ, ਕਦੇ ਕਿਹੜੀ ਸਰਕਾਰ ਆਉਂਦੀ ਹੈ, ਕਦੇ ਕਿਹੜੀ। ਇਸ ਘਟੀਆ ਸਰਕਾਰ ਨੇ ਸਾਨੂੰ ਇੰਨੇ ਗੰਦੇ ਲਾਰੇ ਲਾਏ ਸੀ ਨਾ ਛਿਆਹਠ ਪੈਂਤੀ ਦੇ ਵਿੱਚ ਵੀ, ਉਦੋਂ ਤੋਂ ਦੇਖ ਰਹੇ ਹਾਂ। ਕਦੇ ਉੱਥੇ ਕੋਈ ਆਂਦਾ ਸੀ, ਕੋਈ ਕੇਲੇ ਵੰਡ ਗਿਆ, ਕੋਈ ਪਾਣੀ ਵੰਡ ਗਿਆ। ਉਹ ਸਭ ਤਾਂ ਅਸੀਂ ਵੰਡ ਦਾਂਗੇ, ਸਾਨੂੰ ਨੌਕਰੀ ਦਿਓ। ਜੇ ਨਹੀਂ ਦੇਣੀ ਸਾਨੂੰ ਦੱਸੋ ਨਾ, ਸਾਹਮਣਾ ਤਾਂ ਕਰੋ ਆ ਕੇ, ਲਾਰੇ ਤਾਂ ਨਾ ਲਾਓ ਨਾ ਐਟਲੀਸਟ। ਅਸੀਂ ਪਾਗਲ ਆ ਜਾਂ ਫਿਰ ਸਾਡੇ ਪੇਰੈਂਟਸ ਨੇ ਸਾਨੂੰ ਕਹਿ ਕੇ ਤੋਰਿਆ ਵੀ ਸੜਕਾਂ ਤੇ ਬਹਿ ਜਾਓ ਜਾ ਕੇ। ਸ਼ਰਾਰਤਾਂ ਹੁੰਦੀਆਂ ਨੇ, ਇਹ ਹੁੰਦੀਆਂ ਨੇ, ਉਹ ਹੁੰਦੀਆਂ ਨੇ, ਅਸੀਂ ਤੇ ਫੇਰੇ ਪਾਉਣ ਆਏ ਆ ਜਾਂ ਘੁੰਮਣ ਆਏ ਆ? ਤੁਹਾਡਾ ਹੱਕ ਨਹੀਂ ਬਣਦਾ, ਤੁਸੀਂ ਪੋਸਟਾਂ ਕੱਢੀਆਂ ਨੇ, ਤੁਹਾਡਾ ਹੱਕ ਨਹੀਂ ਬਣਦਾ ਕਿ ਤੁਸੀਂ ਉਹਨਾਂ ਨੂੰ ਪੂਰੀਆਂ ਵੀ ਕਰੋ। ਇੱਥੇ ਹੱਕ ਮਿਲਦਾ ਨਹੀਂ, ਖੋਹ ਕੇ ਲੈਣਾ ਪੈਂਦਾ, ਤੇ ਅਸੀਂ ਹੱਕ ਖੋਹ ਕੇ ਜਾਵਾਂਗੇ। ਤੁਸੀਂ ਦੇਣਾ ਦੋ, ਅਸੀਂ ਬੈਠੇ ਆੜੀ ਤੇ, ਅਸੀਂ ਮਰਨ ਲਈ ਤਿਆਰ ਹਾਂ। ਤੁਸੀਂ ਜੋ ਕਰਨਾ ਕਰੋ, ਅਸੀਂ ਆਪਦੀ ਆਈ ਤੇ ਹੁਣ ਆਵਾਂਗੇ ਤੇ ਤੁਸੀਂ ਦੇਖੋਗੇ। ਅਸੀਂ ਤੁਹਾਡੇ ਤੇ ਅੱਜ ਤੱਕ ਯਕੀਨ ਕਰ ਰਹੇ ਹਾਂ, ਅੱਜ ਰਾਤ ਤੱਕ ਤੁਹਾਡੀ ਇੱਛਾ ਹੈ, ਭਾਵੇਂ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਸਰਕਾਰ ਹੈ, ਅਸੀਂ ਯਕੀਨ ਕੀਤਾ ਤੇ ਹੁਣ ਕਰ ਰਹੇ ਹਾਂ, ਬੈਠੇ ਵੀ ਹਾਂ। ਬਟ ਇਸ ਤੋਂ ਬਾਅਦ ਸਾਡੀ ਹੱਦ ਬਸ ਬੇਹੱਦ ਹੋ ਚੁੱਕੀ ਹੈ। ਹੁਣ ਨਹੀਂ, ਇਹ ਲਾਸਟ ਵਾਰਨਿੰਗ ਆ ਸਾਡੇ ਵੱਲੋਂ, ਹੁਣ ਸਾਡੇ ਤੋਂ ਨਹੀਂ ਹੋ ਰਿਹਾ ਹੈਗਾ।
ਸਾਰਾ ਕੇਡਰ ਭੁੱਖਾ ਬੈਠਾ, ਕੋਈ ਰੋਟੀ ਨਹੀਂ ਖਾਊਗਾ। ਖਾਊਗਾ ਕੋਈ ਇੱਥੇ? ਨਹੀਂ। ਕਿਸੇ ਨੇ ਵੀ ਕੋਈ ਰੋਟੀ ਨਹੀਂ ਖਾਣੀ, ਕੋਈ ਪਾਣੀ ਨਹੀਂ ਪੀਣਾ। ਅਸੀਂ ਇੱਥੇ ਬੈਠੇ ਆ।
ਤੁਸੀਂ ਜਾਣਦੇ ਹੋ, ਅਸੀਂ ਅੱਜ ਗਿਆਰਾਂ ਵਜੇ ਤੋਂ ਇੱਥੇ ਆ ਕੇ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਬੈਠੇ ਹੋਏ ਆ। ਸਾਨੂੰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਸਿੱਖਿਆ ਮੰਤਰੀ ਵੱਲੋਂ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਮਿਲਦੇ ਆ। ਕਿ ਅਸੀਂ ਇੱਥੇ ਲਾਰੇ ਸੁਣਨ ਲਈ ਆ ਰਹੇ ਆ? ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਅਸੀਂ ਅਧਿਆਪਕ ਹਾਂ, ਪਰ ਸਾਨੂੰ ਇਹਨਾਂ ਨੇ ਕੁਝ ਕਿਸੇ ਜੋਗਾ ਨਹੀਂ ਰੱਖਿਆ। ਅਸੀਂ ਅੱਜ ਰਾਤ ਨੂੰ ਸੜਕਾਂ ਤੇ ਰੋਲ ਰਹੇ ਹਾਂ। ਇੱਥੇ ਸਾਡੀਆਂ ਦੋ ਭੈਣਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ। ਜੇਕਰ ਉਹਨਾਂ ਨੂੰ ਕੁਝ ਵੀ ਹੁੰਦਾ ਹੈ, ਤਾਂ ਇਹਦੀ ਸਿੱਧੀ ਸਿੱਧੀ ਜ਼ਿੰਮੇਵਾਰ ਪ- ਪੁਲਿਸ ਪ੍ਰਸ਼ਾਸਨ, ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਹੋਊਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਜਾਣਦੇ ਹੋ ਕਿ ਈਟੀਟੀ ਉਨਾਹਠ ਸੌ ਚੁਰਾਨਵੇਂ ਸਾਥੀ ਜੋ ਕਿ ਪਿਛਲੀ ਚੌਵੀ ਤਰੀਕ ਤੋਂ ਇੱਥੇ ਪਿੰਡ ਗੰਭੀਰਪੁਰ ਵਿਖੇ ਆਪਣੀਆਂ ਜੁਆਇਨਿੰਗ ਨੂੰ ਲੈ ਕੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਜਿਸ ਦੇ ਸਬੰਧ ਵਿੱਚ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਜੋ ਲਾਰੇ ਦਿੱਤੇ ਗਏ ਸੀ ਕਿ ਈਟੀਟੀ ਉਨਾਹਠ ਸੌ ਚੁਰਾਨਵੇਂ ਕੈਂਡੀਡੇਟਾਂ ਦੀ ਪ੍ਰੋਵੀਜ਼ਨਲ ਲਿਸਟ ਤੀਹ ਤਰੀਕ ਨੂੰ ਜਾਰੀ ਕਰ ਦਿੱਤੀ ਜਾਵੇਗੀ ਦੁਪਹਿਰ ਤੋਂ ਬਾਅਦ, ਪਰ ਉਹ ਲਾਰੇ ਸਿਰਫ ਖੋਖਲੇ ਹੀ ਜਾਪਦੇ ਨਜ਼ਰ ਆ ਆ ਰਹੇ ਨੇ, ਕਿਉਂਕਿ ਸਰਕਾਰ ਕਿਤੇ ਨਾ ਕਿਤੇ ਫਿਰ ਲਾਰੇ ਦੇ ਵਿੱਚ ਆ ਕੇ, ਅਸੀਂ ਕੱਲ ਰੋਡ ਜਾਮ ਕਰਿਆ ਸੀ, ਰੋਡ ਜਾਮ ਚੁਕਵਾਉਣ ਦੇ ਆਸ਼ਵਾਸਨ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ ਇਕੱਤੀ ਤਰੀਕ ਨੂੰ ਬਾਰਾਂ ਵਜੇ ਤੱਕ ਤੁਹਾਡੀ ਪ੍ਰੋਵੀਜ਼ਨਲ ਲਿਸਟ ਪੈ ਜਾਵੇਗੀ, ਪਰ ਅੱਜ ਉਹਨਾਂ ਦੇ ਜੋ ਵਾਅਦਾ ਕੀਤਾ ਸੀ ਉਹ ਵੀ ਖੋਖਾ ਖੋਖਲਾ ਨਿਕਲਿਆ, ਕਿਉਂਕਿ ਸਰਕਾਰ ਇੱਥੇ ਡੰਗ ਟਪਾਊ ਨੀਤੀਆਂ ਦਾ ਕੰਮ ਕਰ ਰਹੀ ਹੈ। ਸਰਕਾਰ ਬੇਰੁਜ਼ਗਾਰਾਂ ਨੂੰ ਸੜਕਾਂ ਤੇ ਰੋਲਣਾ ਚਾਹੁੰਦੀ ਹੈ, ਜਿਸ ਦੇ ਚੱਲਦਿਆਂ ਈਟੀਟੀ ਉਨਾਹਠ ਸੌ ਚੁਰਾਨਵੇਂ ਸਾਥੀਆਂ ਨੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਕੂਚ ਕੀਤਾ, ਜਿੱਥੇ ਉਹ ਦੁਪਹਿਰ ਇੱਕ ਵਜੇ ਦੇ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ, ਤੁਸੀਂ ਦੇਖ ਸਕਦੇ ਹੋ, ਘਰ ਦੇ ਬਾਹਰ ਡਟੇ ਹੋਏ ਨੇ। ਇੱਥੇ ਹੁਣ ਤੱਕ ਰਾਤ ਹੋ ਗਈ ਹੈ, ਪਰ ਉਦੋਂ ਜਦੋਂ ਡਟੇ ਸੀ ਉਦੋਂ ਇਹਨਾਂ ਨੇ ਪੰਜ ਵਜੇ ਦਾ ਆਸ਼ਵਾਸਨ ਦਿੱਤਾ ਸੀ, ਪਰ ਪੰਜ ਵਜੇ ਵੀ ਲਿਸਟਾਂ ਨਾ ਆਈਆਂ, ਫਿਰ ਸੱਤ ਵਜੇ, ਹੁਣ ਕਿਤੇ ਨੌਂ ਵਜੇ ਦਾ ਕਹਿ ਰਹੇ ਨੇ। ਇਹ ਸਾਰੇ ਇਹਨਾਂ ਦੇ ਜੋ ਵਾਅਦੇ ਕੀਤੇ ਸੀ ਉਹ ਝੂਠੇ ਜਾਪਦੇ ਨੇ। ਅਸੀਂ ਆਪਣੇ ਹੱਕੀ ਮੰਗਾਂ ਤੇ ਜੁਆਇਨਿੰਗਾਂ ਲਏ ਬਿਨਾਂ ਅਸੀਂ ਇੱਥੋਂ ਨਹੀਂ ਹਿੱਲਾਂਗੇ। ਅਸੀਂ ਸਰਕਾਰ ਤੇ ਸਿੱਖਿਆ ਮੰਤਰੀ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡੀ ਪੰਜ ਸਤੰਬਰ ਤੋਂ ਪਹਿਲਾਂ ਪਹਿਲਾਂ ਜੁਆਇਨਿੰਗ ਨਾ ਕਰਵਾਈ ਗਈ ਤਾਂ ਤੁਸੀਂ ਇੱਥੇ ਬੇਰੁਜ਼ਗਾਰਾਂ ਦੀਆਂ ਲਾਸ਼ਾਂ ਵੀ ਦੇਖੋਗੇ, ਕਿਉਂਕਿ ਅਸੀਂ ਚਾਰ ਚਾਰ ਟੈਸਟ ਪਾਸ ਕਰਕੇ ਇੱਥੇ ਆ ਚੁੱਕੇ ਹਾਂ। ਨਾ ਤਾਂ ਇੱਥੇ ਪ੍ਰਸ਼ਾਸਨ ਕੋਈ ਸਾਥ ਦੇ ਰਿਹਾ, ਨਾ ਇੱਥੇ ਕੋਈ ਪ੍ਰਸ਼ਾਸਨ ਵੱਲੋਂ ਲੇ- ਲੇਡੀ ਪੁਲਿਸ ਲਾਈ ਗਈ ਹੈ। ਸਾਡੀਆਂ ਭੈਣਾਂ ਇੱਥੇ ਸੜਕਾਂ ਤੇ ਬੈਠੀਆਂ ਰਾਤ ਨੂੰ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ, ਪਰ ਪ੍ਰਸ਼ਾਸਨ ਨੇ ਨਾ ਤਾਂ ਇੱਥੇ ਲੇਡੀ ਪੁਲਿਸ ਦਾ ਬੰਦੋਬਸਤ ਕੀਤਾ। ਦੋ ਤਿੰਨ ਕਾਂਸਟੇਬਲ ਹੈਗੇ ਸੀ, ਉਹ ਵੀ ਲੇਡੀ ਪੁਲਿਸ ਮੁਲਾਜ਼ਮ ਹੈਗੇ ਸੀ, ਉਹ ਵੀ ਜਾ ਚੁੱਕੇ ਨੇ। ਸੋ ਇੱਥੇ ਤੁਸੀਂ ਸਰਕਾਰ ਦੀ ਨਾਕਾਮੀ ਦੇਖ ਸਕਦੇ ਹੋ ਕਿੰਨੀ ਵੱਡੀ ਹੈ।
ਸ- ਜਿਹੜੀ ਸਰਕਾਰ ਧਰਨੇ ਧਰਨਿਆਂ ਦੇ ਵਿੱਚੋਂ ਨਿਕਲ ਕੇ ਇੱਕ ਵੱਡਾ ਕੱਦ ਕੱਦ ਕਾਠ ਬਣ ਕੇ ਇੱਕ ਯੂਟੀ ਤੇ ਇੱਕ ਸੂਬੇ ਦੇ ਵਿੱਚ ਆਈ ਹੈ, ਜਿਹੜੀ ਪੰਜਾਬ ਦੇ ਸੁਧਾਰ, ਪੰਜਾਬ ਦੇ ਨੌਜਵਾਨਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਸੀ, ਅੱਜ ਫੇਰ ਉਹਨਾਂ ਨੇ, ਉਸ ਗੰਦੀ ਸਰਕਾਰ ਨੇ ਬੇਰੁਜ਼ਗਾਰਾਂ ਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕਰ ਦਿੱਤਾ ਗਿਆ। ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਪੰਜ ਤਰੀਕ ਤੱਕ ਹੱਲ ਨਾ ਕੀਤਾ ਗਿਆ, ਸਾਨੂੰ ਸਕੂਲਾਂ ਦੇ ਵਿੱਚ ਨਾ ਭੇਜਿਆ ਗਿਆ, ਤਾਂ ਤੁਸੀਂ ਬੇਰੁਜ਼ਗਾਰਾਂ ਨੇ ਤੁਹਾਨੂੰ ਅੱਗੇ ਖੂਨ ਦੇ ਖੱਤ ਲਿਖੇ ਨੇ, ਖੂਨ ਦੇ ਲੈਟਰ ਲਿਖੇ ਨੇ ਆਪਣੀਆਂ ਹੱਕੀ ਮੰਗਾਂ ਲਈ, ਹੁਣ ਤੁਸੀਂ ਬੇਰੁਜ਼ਗਾਰਾਂ ਦਾ ਖੂਨ ਵੀ ਡੁੱਲਦਾ ਵੇਖੋਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।